ਕੀ ਸਾਡੇ ਨਾਲ ਖੜੇ ਨੇ ਤਰਸੇਮ ਸਿੰਘ ਧੂਰੀ, ਜਿਹੜੇ ਗੱਲ ਕਰਦੇ ਨੇ ਪੂਰੀ, ਖਵਾਉਂਦੇ ਨੇ ਕੜਾਹ ਪੂਰੀ।
ਧੰਨਵਾਦ ਜੀ।
ਵੀ ਜੇ ਕੋਈ ਟੁੱਟੇ ਦਿਲਾਂ ਨੂੰ ਜੋੜਦੇ,
ਹਾਂ,
ਹਾਂ ਜੀ।
ਸੀਸਾ ਤੇ ਦਿਲ ਟੁੱਟੇ ਜੁੜਦੇ ਕਦੇ ਨਹੀਂ,
ਆਏ ਹਾਏ,
ਪਰ ਸਾਨੂੰ ਇਹਨੇ ਸੀਸੇ ਤੇ ਦਿਲ ਨੂੰ ਟੁੱਟੇ ਹੋਏ ਨੂੰ ਜੋੜ ਕੇ ਦਿਖਾਤਾ।
ਜੋੜਦਾ।
ਭਾਈ ਦੀ ਕੁੜੀ ਦਾ ਵਿਆਹ ਛੱਡਤਾ, ਉਧਰ ਨਹੀਂ ਗਿਆ, ਮੈਂ ਮੰਡੀ ਆਇਆ।
ਹੂੰ ਹੂੰ ਹੂੰ
ਉਧਰ ਛੋਟਾ ਕਹਿੰਦੇ ਮੰਡੀ ਵਾਲੇ ਤੈਨੂੰ ਕੀ ਦੇਣਗੇ, ਮੈਂ ਸਾਰਾ ਕੁਛ ਮੈਨੂੰ ਮੰਡੀ ਵਾਲਿਆਂ ਦਾ ਦਿੱਤਾ ਹੋਇਆ ਹੈ।
ਸਾਰਾ ਜੀ। Raju Dirba ਚੈਨਲ ਨੂੰ ਸਪੋਰਟ ਕਰੋ ਤੇ ਜਿੰਨੀਆਂ ਵੀ ਲੌਂਗੋਵਾਲ ਦੀਆਂ ਵੀਡੀਓ ਨੇ ਉਹ ਇਲਤੀ ਲਾਣਾ ਧੂਰੀ ਤੇ Raju Dirba ਚੈਨਲ ਤੇ ਪਾਈਆਂ ਜਾਂਦੀਆਂ ਨੇ, ਤੁਸੀਂ ਦੇਖੋ, ਨੌਲੇਜ। ਤੇ ਰਾਜੂ ਇਹਦਾ ਮੇਨ ਹਿੱਸਾ ਹੈ ਲੌਂਗੋਵਾਲ ਮੰਡੀ ਦਾ, ਕਿਉਂਕਿ ਕੋਈ ਵੀ ਗੱਲ ਹੁੰਦੀ ਹੈ ਜਾਂ ਤਰਸੇਮ ਜਾਂ ਰਾਜੂ ਤੋਂ ਹੀ ਇਹ ਇਹਨਾਂ ਦੇ ਫੈਸਲਿਆਂ ਨਾਲ ਇਹ ਮੰਡੀ ਦੀ ਲੀਕੀ।
ਸਹੀ ਗੱਲ,
ਸਤਿ ਸ੍ਰੀ ਅਕਾਲ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਲੌਂਗੋਵਾਲ ਮੰਡੀ ਦੇ ਵਿੱਚ, ਡਾਕਟਰ ਜਗਦੀਪ ਜੀ ਤੇ ਵਿਕਰਮਜੀਤ ਪ੍ਰਧਾਨ ਜੀ ਦੀ ਮੰਡੀ ਦੇ ਵਿੱਚ, ਕਿਉਂਕਿ ਸਾਨੂੰ ਤਾਂ ਅੱਜ ਇੰਨੀ ਮਿਆਦ ਨਹੀਂ ਸੀ, ਕੁਰਬਾਨੀ ਦਾ ਟਾਈਮ ਸੀ, ਮੰਡੀ ਮੇਲਾ ਸਾਡਾ ਇੰਨਾ ਭਰੂਗਾ ਕਿ ਤਾਂ ਵੀ ਅਸੀਂ ਧੰਨਵਾਦ ਕਰਦੇ ਹਾਂ ਮੇਰੇ ਬਾਈਆਂ ਦਾ ਸਾਰਿਆਂ ਦਾ, ਦੂਰੋਂ ਨੇੜੇ ਪਹੁੰਚੇ, ਜਿੰਨੀ ਪਬਲਿਕ ਆਈ ਹੈ।
ਹੂੰ ਹੂੰ
ਵੀ ਮੰਡੀ ਦਾ ਮਾਹੌਲ ਬਹੁਤ ਵਧੀਆ ਰਿਹਾ, ਬਹੁਤ ਵਧੀਆ ਸੌਦੇ ਹੋਏ ਨੇ, ਚੰਗੀ ਮੰਡੀ ਚੱਲਦੀ ਹੈ, ਪੁਰਾਣੀ ਮੰਡੀ ਹੈ, ਕਿਉਂਕਿ ਪੁਰਾਣੀ ਮੰਡੀ ਕਰਕੇ ਹਰੇਕ ਗਾਹਕ ਉਰੇ ਡਿੱਗਦਾ।
ਬਹੁਤ ਵਧੀਆ ਰਿਹਾ ਜੀ, ਬਹੁਤ। ਹੂੰ ਰਾਣੀ ਮੰਡੀ ਡਿੱਗਦਾ ਜੀ।
ਪਹਿਲੀ ਪੁਰਾਣੀ ਮੰਡੀ ਚੱਲੀ ਹੋਈ ਹੈ ਇਹ, ਤੇ ਨਾਲੇ ਤੁੰਗ ਵਾਲੀ ਵੀ ਪੁਰਾਣੀ ਚੱਲੀ ਹੈ।
ਹੂੰ
ਦੋਏ ਮੰਡੀਆਂ ਪੂਰੀਆਂ ਵਧੀਆ ਨੇ, ਜੇ ਜਿੱਥੇ ਮਰਜ਼ੀ ਮੇਲੇ ਮੁਸਾਫਰ ਹੋਈ ਜਾਣ, ਇਹ
ਸਹੀ ਗੱਲ ਹੈ,
ਹਾਂ,
ਮੰਡੀਆਂ ਦੇ ਵਿੱਚ ਗਾਹਕ ਨੇ ਆਉਣਾ ਹੀ ਆਉਣਾ।
ਆਉਣੇ ਆ।
ਸਹੀ ਗੱਲ ਹੈ, ਫਰਕ ਨਹੀਂ ਪੈਂਦਾ ਕੋਈ।
ਹਾਂ, ਬਾਕੀ ਆਪਾਂ ਡਾਕਟਰ ਸਾਹਿਬ ਨੂੰ ਪੁੱਛਦੇ ਹਾਂ ਵੀ ਅੱਜ ਕਿਵੇਂ ਮਾਹੌਲ ਰਿਹਾ।
ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਸਾਰੇ ਹੀ ਬੱਕਰੀ ਪਾਲਕ ਵੀਰਾਂ ਨੂੰ ਵੀ ਰਾਜੂ ਬਾਈ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ, ਕਿਉਂਕਿ ਨਵਾਂ ਚੈਨਲ ਆ ਜਿਹੜਾ ਚੈਨਲ ਅਸਲ ਉਹ ਹੁੰਦਾ ਜੋ ਕਿਸਾਨੀ ਲਈ ਗੱਲ ਕਰੇ, ਕਿਸਾਨਾਂ ਦੀ ਨੌਲੇਜ ਵਧਾਵੇ।
ਜੀ।
ਤਾਂ ਇਸ ਚੀਜ਼ ਤੇ ਰਾਜੂ ਬਾਈ ਕੰਮ ਕਰ ਰਿਹਾ। ਰਾਜੂ ਨੂੰ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਆ, ਠੀਕ ਹੈ ਨਾ। ਇਸੇ ਲਈ ਜਿੰਨੇ ਵੀ ਵੀਰ ਅੱਜ ਬੱਕਰਾ ਲੌਂਗੋਵਾਲ ਬੱਕਰਾ ਮੰਡੀ ਦੇ ਵਿੱਚ ਪਹੁੰਚੇ ਆ, ਉਹਦੇ ਵਿੱਚ ਇਹ ਲੌਂਗੋਵਾਲ ਨਾ ਜਗਦੀਪ ਦੀ ਮੰਡੀ ਆ ਨਾ ਪ੍ਰਧਾਨ ਦੀ ਆ, ਇਹ ਮੰਡੀ ਸਾਰੇ ਲੋਕਾਂ ਦੀ ਹੈ ਤੇ ਰਾਜੂ ਇਹਦਾ ਮੇਨ ਹਿੱਸਾ ਹੈ ਲੌਂਗੋਵਾਲ ਮੰਡੀ ਦਾ, ਕਿਉਂਕਿ ਕੋਈ ਵੀ ਗੱਲ ਹੁੰਦੀ ਹੈ ਜਾਂ ਤਰਸੇਮ ਜਾਂ ਰਾਜੂ ਤੋਂ ਹੀ ਇਹ ਇਹਨਾਂ ਦੇ ਫੈਸਲਿਆਂ ਨਾਲ ਇਹ ਮੰਡੀ ਦੀ ਲੀਕੀ ਜਾਂਦੀ ਹੈ, ਕੋਈ ਵੀ ਲਿਖਿਆ ਜਾਂਦਾ ਪ੍ਰੋਗਰਾਮ, ਠੀਕ ਹੈ ਜੀ।
ਸਹੀ ਗੱਲ,
ਇਸ ਲਈ ਤਿੰਨ ਤੇਰਾਂ ਛੱਬੀ ਤੇ ਪਹੁੰਚ ਕੇ ਤੁਸੀਂ ਬੱਕਰੀਆਂ, ਬੱਚੇ, ਬੱਕਰੇ, ਸਾਰਾ ਜਾਨਵਰ ਹੈ ਜਿਹੜਾ ਉਹ ਖਰੀਦ ਸਕਦੇ ਹੋ। ਇਸ ਲਈ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਵੀ Raju Dirba ਚੈਨਲ ਨੂੰ ਸਪੋਰਟ ਕਰੋ ਤੇ ਜਿੰਨੀਆਂ ਵੀ ਲੌਂਗੋਵਾਲ ਦੀਆਂ ਵੀਡੀਓ ਨੇ ਉਹ ਇਲਤੀ ਲਾਣਾ ਧੂਰੀ ਤੇ Raju Dirba ਚੈਨਲ ਤੇ ਪਾਈਆਂ ਜਾਂਦੀਆਂ ਨੇ, ਤੁਸੀਂ ਦੇਖੋ, ਨੌਲੇਜ ਵਧਾਓ ਤੇ ਲੌਂਗੋਵਾਲ ਮੰਡੀ ਦੇ ਵਿੱਚ ਪਹੁੰਚੋ। ਧੰਨਵਾਦ ਜੀ।
ਤੇ ਮੈਂ ਬੇਨਤੀ ਐ ਕਰਦਾ ਵੀ ਬਾਈ ਜੀ ਸਾਡਾ ਬਹੁਤ ਵਿਚਾਰੇ ਸਤਿਕਾਰ ਕਰਦੇ ਨੇ, ਸਾਨੂੰ ਚਾਹੇ ਹੋਰ ਸਾਰੀਆਂ ਮੰਡੀਆਂ ਛੱਡਣੀਆਂ ਪੈਣ, ਕੋਈ ਵੀ ਕੰਮ ਛੱਡਣਾ ਪਵੇ, ਸਾਤੋਂ ਲੌਂਗੋਵਾਲ ਮੰਡੀ ਛੱਡੀ ਨਹੀਂ ਜਾਂਦੀ।
ਹਾਂਜੀ, ਨਹੀਂ ਛੱਡੀ ਜਾਂਦੀ।
ਸਹੀ ਗੱਲ ਹੈ।
ਟਾਈਮ ਚੋਂ ਟਾਈਮ ਕੱਢ ਕੇ ਅਸੀਂ ਹਾਜ਼ਰੀ ਜ਼ਰੂਰ ਲਵਾਉਣ ਆਉਂਦੇ ਆ।
ਜੇ ਸਾਨੂੰ ਵਿਆਹ ਛੱਡਣਾ ਪੈ ਜੇ ਪਰ ਮੰਡੀ ਛੱਡੀ ਨਹੀਂ ਜਾਂਦੀ ਜੀ, ਵਿਆਹ
ਮੰਡੀ ਨਹੀਂ ਛੱਡੀ ਜਾਂਦੀ
ਨਹੀਂ ਛੱਡੇ,
ਛੱਡ ਦਾਂਗੇ।
ਕਿਉਂ?
ਅੱਜ ਵਿਆਹ ਗਏ ਨੇ ਮੇਰੇ ਚਾਚੇ ਦੇ ਮੁੰਡੇ, ਉਧਰ ਛੋਟਾ ਮੁੰਡਾ ਤੋਰਿਆ, ਮੈਨੂੰ ਕਹਿੰਦੇ ਵੀ ਤੂੰ ਚੱਲ ਸਾਡਾ ਭਾਈ ਐ, ਕੁੜੀ ਦੇ ਨਾਨਕ ਛੱਕ ਭਰ ਕੇ ਆਉਣੀ ਐ।
ਸਹੀ ਗੱਲ ਆ। ਅੱਛਾ।
ਹੂੰ
ਮੈਂ ਕਿਹਾ ਨਾ ਵੀ ਮੇਰੀ ਤਾਂ ਮੰਡੀ ਲੰਘ ਜੂਗੀ।
ਮੰਡੀ
ਕਹਿੰਦੇ ਮੰਡੀ ਵਾਲੇ ਤੈਨੂੰ ਕੀ ਦੇਣਗੇ? ਮੈਂ ਸਾਰਾ ਕੁਛ ਮੈਨੂੰ ਮੰਡੀ ਵਾਲਿਆਂ ਦਾ ਦਿੱਤਾ ਹੋਇਆ।
ਸਾਰਾ ਨਸ਼ਾ ਨਸ਼ਾ,
ਸਹੀ ਗੱਲ, ਸਹੀ ਗੱਲ ਆ, ਮੰਡੀ ਸਾਰਾ ਕੁਝ ਆ।
ਹਾਂ, ਕਿਉਂਕਿ ਮੈਂ ਅੱਜ ਮੇਰੇ ਭਾਈ ਦੀ ਕੁੜੀ ਦਾ ਵਿਆਹ ਛੱਡਤਾ, ਉਧਰ ਨਹੀਂ ਗਿਆ, ਮੈਂ ਮੰਡੀ ਆਇਆ, ਉਧਰ ਛੋਟਾ ਮੁੰਡਾ ਤੋਰਿਆ ਲਾਣੇ ਬਾਣੇ ਨਾਲ ਵਿਆਹ।
ਕਿਉਂਕਿ ਬੱਕਰੀ ਆਪਣੀ ਰੋਜੀ ਰੋਟੀ ਆ। ਹੂੰ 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 ਛੋਟਾ ਮੁੰਡਾ। ਦੇਖੋ, ਇਹ ਬਹੁਤ ਵੱਡੀ ਗੱਲ ਹੈ ਜੀ।
ਸਹੀ ਗੱਲ,
ਹਾਂ,
ਇੱਕ ਆਪਣੇ ਬੱਕਰੀ ਪਾਲਣ ਦਾ ਨਸ਼ਾ ਹੀ ਇੰਨਾ ਹੈਗਾ, ਮੰਡੀ ਕਰਨ ਦਾ ਨਸ਼ਾ ਹੀ ਇੰਨਾ ਹੈਗਾ ਵੀ ਜਿਹੜਾ ਬੰਦਾ ਵਿਆਹ ਛੱਡ ਦੂ ਪਰ ਮੰਡੀ ਨਹੀਂ ਛੱਡਦਾ।
ਨਹੀਂ ਛੱਡ ਹੁੰਦੀ।
ਹਾਂ,
ਬਾਕੀ ਰੱਬ ਦੀ ਕਿਰਪਾ ਨਾਲ ਬਾਰਾਂ ਤੇਰਾਂ ਮੈंने ਸੌਦੇ ਵੀ ਕਰਾਤੇ।
ਸੌਦੇ ਵੀ ਕਰਾਤੇ।
ਹਾਂ, ਰੱਬ ਦੀ ਕਿਰਪਾ ਨਾਲ ਜਿਹਾ ਜਿਹਾ ਮਾਹੌਲ ਤੀ, ਨਹੀਂ ਤਾਂ ਮੇਰਾ ਮਿਆਦ ਤੀ ਮੈਂ ਵੀਹ ਵੀਹ ਪੱਚੀ ਪੱਚੀ ਵੀ ਸੌਦੇ ਕਰਾ ਦੇਣਾ।
ਹਾਂ, ਅੱਜ ਥੋੜੀ ਜਿਹੀ ਮਲੇਰਕੋਟਲਾ ਕਰਕੇ, ਬਕਰੀਦ ਦਾ ਸੀਜ਼ਨ ਕਰਕੇ ਟੱਕਰ ਨਾਲ ਟੱਕਰ ਪੈ ਗਈ।
ਸਾਨੂੰ ਅੱਜ ਮਲੇਰਕੋਟਲਾ ਮੰਡੀ ਨਾਲ ਟੱਕਰ ਨਾਲ ਟੱਕਰ ਪੈ ਗਈ। ਬਾਕੀ ਸਾਨੂੰ ਇੰਨੀ ਮਿਆਦ ਨਹੀਂ ਤੀ, ਕੁਛ ਮੌਸਮ ਖਰਾਬ ਤੀ, ਤਾਂ ਕਿ ਅੱਜ ਵੀ ਸਾਡਾ ਮਾਹੌਲ ਵਧੀਆ ਰਿਹਾ।
ਹੂੰ ਵਧੀਆ ਰਿਹਾ।
ਅੱਜ ਵੀ ਮਾਹੌਲ ਦੇ ਹਿਸਾਬ ਨਾਲ ਸਾਡੀ ਮੰਡੀ ਬਹੁਤ ਵਧੀਆ ਚੱਲੀ ਹੈ, ਵਧੀਆ ਤੋਂ ਵਧੀਆ ਸੌਦੇ ਹੋਏ ਨੇ, ਵਧੀਆ ਪੋਜੀਸ਼ਨ ਰਹੀ ਹੈ ਮੰਡੀ ਦੇ ਵਿੱਚ, ਬਹੁਤ ਵਧੀਆ ਰਿਹਾ ਮਾਹੌਲ, ਪੂਰਾ ਇਕੱਠ ਵੱਠ ਹੋਇਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਚਲੋ ਠੰਡੇ ਤੱਤੇ ਸਮੇਂ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਨੇ ਬੰਦੇ, ਸੁੱਖ ਰਹੇ ਦਿਨ ਦੁੱਗਣੀ ਰਾਤ ਚੌਗਣੀ, ਮਾਲਕ ਤਰੱਕੀਆਂ ਬਖਸ਼ੇ।
ਹਾਂਜੀ, ਉਹ ਗੱਲ, ਹਾਂਜੀ ਹਾਂ, ਉਹ ਗੱਲ ਹਾਂਜੀ ਬਿਲਕੁਲ।
ਇਹ ਤਿਉਹਾਰ ਨੇ ਨਾ, ਤਿਉਹਾਰ ਤਾਂ ਫਿਰ ਆਉਣੇ ਨੇ ਰਾਜੂ, ਤਿਉਹਾਰ ਆਉਣੇ ਨੇ ਨਾ।
ਹਾਂ, ਤਿਉਹਾਰ ਤਾਂ ਆਉਣੀ ਆਉਣੇ ਨੇ, ਉਹ ਵੀ ਸਾਡੇ ਭਾਈਆਂ ਦਾ
ਹਾਂਜੀ,
ਹਾਂ, ਉਹ ਵੀ ਆਪਣੇ ਭਾਈਆਂ ਦਾ ਤਿਉਹਾਰ ਆ, ਬਹੁਤ ਵਧੀਆ ਤਿਉਹਾਰ ਆ।
ਤਿਉਹਾਰ ਹੈ, ਬਹੁਤ ਵਧੀਆ ਤਿਉਹਾਰ ਹੈ।
ਸਾਨੂੰ ਇਹ ਨਹੀਂ ਹੈਗਾ ਵੀ ਅੱਜ ਮੰਡੀ ਘੱਟ ਭਰੀ ਆ, ਸਾਨੂੰ ਇਹ ਖੁਸ਼ੀ ਹੈ ਵੀ ਲੋਕ ਬੱਕਰੀ ਪਾਲਣ ਨਾਲ ਜੁੜ ਕੇ ਮਲੇਰਕੋਟਲੇ ਦੀ ਹੱਬ ਤੇ ਪਹੁੰਚੇ ਆ,
ਹਾਂ,
ਹੱਬ ਤੇ।
ਸਹੀ ਗੱਲ ਆ।
ਜ਼ਰੂਰੀ ਆ, ਠੀਕ ਹੈ ਨਾ?
ਹਾਂ,
ਕਿੱਡਾ ਵੱਡਾ ਮੇਲਾ ਲੱਗਿਆ ਹੋਇਆ ਨਾ ਉੱਥੇ ਦੇਖੋ।
ਹਾਂ, ਠੀਕ ਹੈ ਜੀ।
ਮਲੇਰਕੋਟਲੇ ਵੀ ਲਿਖਿਆ ਪਿਆ ਵੜਦਿਆਂ ਨੂੰ ਵੀ ਸੁਹਾਗਤ ਮਲੇਰਕੋਟਲੇ ਦੇ ਵਿੱਚ ਵੜਦਿਆਂ ਦਾ।
ਹਾਂ
ਸਹੀ ਗੱਲ ਆ।
ਹਾਂਜੀ, ਲਿਖਿਆ ਪਿਆ ਦੋਵੇਂ ਪਾਸੇ
ਹਾਂਜੀ ਹਾਂ
ਹਾਂ,
ਵੀ। ਬਾਕੀ ਸਾਡੇ ਨਾਲ ਖੜੇ ਨੇ ਤਰਸੇਮ ਸਿੰਘ ਧੂਰੀ, ਜਿਹੜੇ ਗੱਲ ਕਰਦੇ ਨੇ ਪੂਰੀ, ਖਵਾਉਂਦੇ ਨੇ ਕੜਾਹ ਪੂਰੀ।
ਧੰਨਵਾਦ ਜੀ। ਜੀ ਜੀ, ਧੰਨਵਾਦ, ਧੰਨਵਾਦ।
ਤੇ ਇਹਨਾਂ ਦੇ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ,
ਜ਼ਰੂਰ ਕਰਿਓ ਜੀ।
ਹਾਂਜੀ,
ਕਿਉਂ ਇਹ ਦਿਲਾਂ ਦੇ ਸਾਡੇ ਮਹਿਰਮ ਨੇ, ਸਾਡੇ ਕੋਚ ਵੀ ਨੇ, ਸਾਡੇ ਕਲੀਅਰ ਮਾਸਟਰ ਵੀ ਨੇ।
ਧੰਨਵਾਦ, ਧੰਨਵਾਦ,
ਕਲੀਅਰ ਮਾਸਟਰ,
ਧੰਨ
ਹਾਂਜੀ ਹਾਂਜੀ, ਕਿਉਂਕਿ ਜਿਨ੍ਹਾਂ ਨੇ ਸਾਨੂੰ ਸਮਾਜ ਦੇ ਵਿੱਚੋਂ ਵਿਛੜ ਗਏ ਤੇ ਅਸੀਂ ਸਾਨੂੰ ਵਿਛੜੇ ਹੋਇਆਂ ਨੂੰ ਦੂਰ, ਵਿਛੜੇ ਹੋਇਆਂ ਨੂੰ ਨੇੜੇ ਲਾ ਕੇ, ਕਿਉਂਕਿ ਸਾਨੂੰ ਇਕੱਠੇ ਕਰਾਤਾ।
ਬਿਲਕੁਲ। ਹਾਂ ਹਾਂ, ਇਕੱਠੇ ਕਰਾ ਦੋ।
ਧੰਨਵਾਦ ਕਰਦੇ ਹਾਂ।
ਇਹ ਗੱਲ ਹੈ ਵੀ ਜੇ ਕੋਈ ਟੁੱਟੇ ਦਿਲਾਂ ਨੂੰ ਜੋੜ ਦੇ,
ਹਾਂ,
ਹਾਂ ਜੀ।
ਸੀਸਾ ਤੇ ਦਿਲ ਟੁੱਟੇ ਜੁੜਦੇ ਕਦੇ ਨਹੀਂ,
ਨਹੀਂ,
ਆਏ ਹਾਏ,
ਪਰ ਸਾਨੂੰ ਇਹਨੇ ਸੀਸੇ ਤੇ ਦਿਲ ਨੂੰ ਟੁੱਟੇ ਹੋਏ ਨੂੰ ਜੋੜ ਕੇ ਦਿਖਾਤਾ।
ਜੋੜਦਾ।
ਸਹੀ ਗੱਲ ਹੈ।
ਵੀ ਇਸ ਬੰਦੇ ਦੇ ਚੈਨਲ ਨੂੰ ਵੀ ਵੱਧ ਤੋਂ ਵੱਧ ਪ੍ਰਮੋਟ ਕਰਿਆ ਕਰੋ,
ਹਾਂ,
ਧੰਨਵਾਦ,
ਧੂਰੀ ਟੀਵੀ ਚੈਨਲ ਇਲਤੀ ਲਾਣਾ,
ਹਿਲਦੇ ਨਾਲ, ਸਹੀ ਗੱਲ।
ਧੰਨਵਾਦ
ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹ ਮੇਰੇ ਨਾਲ ਹੈ, ਮੈਂ ਇਹਨਾਂ ਨਾਲ ਆ, ਸਾਨੂੰ ਰੱਬ ਦੀ ਦੁਆ ਹੈ ਤੇ
ਜੀ, ਜੀ,
ਹੂੰ
ਬਾਈ ਜਗਦੀਸ਼ ਜੀ ਦੇ ਵੀ ਆਸਰਾ ਹੈ, ਇਹਨਾਂ ਦੀ ਮੰਡੀ ਦੇ ਨਾਲ ਅਸੀਂ ਜੁੜੇ ਹਾਂ।
ਹੂੰ
ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨ ਧੰਨ।